ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ, ਸਾਡੇ ADCP traffic Shrimati Amandeep Kaur ji ਤੇ ਹੋਰ ਅਫਸਰ ਸਾਹਿਬਾਨ ਵੱਲੋਂ ਆਏ ਹੁਕਮਾਂ ਨੂੰ ਅਸੀਂ ਸੁਰੱਖਿਆ ਨੂੰ ਲੈ ਕੇ ਜਿਹੜੇ ਪ੍ਰਬੰਧ, ਬੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਇਹਨਾਂ ਸਬੰਧ ਵਿੱਚ ਨਾਲ ਨਾਲ ਟ੍ਰੈਫਿਕ, ਨਾਲ ਨਾਲ ਅਸੀਂ ਜਿਹੜੇ ਸ਼ੱਕੀ ਵਿਅਕਤੀ ਆ ਉਹਨਾਂ ਨੂੰ ਵੀ ਦੇਖਦੇ ਪਏ ਆ ਤੇ ਨਾਲ ਨਾਲ ਜਿਹੜੇ ਆ ਟ੍ਰੈਫਿਕ ਦਾ ਕੰਟਰੋਲ ਕੀਤਾ ਆ, ਵਹੀਕਲ ਜਿਹੜੇ ਆ ਉਹ ਬਾਹਰ ਹੀ ਸਟੈਂਡਾਂ ਤੇ ਖੜ੍ਹੇ ਕੀਤੇ ਗਏ ਕਿ ਸਾਹਮਣੇ ਸਟੈਂਡ ਆ, ਇੱਥੇ ਵਹੀਕਲ ਲੱਗਦੇ ਪਏ ਆ। ਤੇ ਨਾਲ ਇਹੀ ਕੋਸ਼ਿਸ਼ ਹੋ ਰਹੀ ਆ ਸਾਡੀ ਕਿ ਸੰਗਤ ਨੂੰ ਕੋਈ ਇਹੋ ਜਿਹੀ ਦੁਵਿਧਾ ਨਾ ਆਵੇ, ਕੋਈ ਮੁਸ਼ਕਲ ਨਾ ਆਵੇ। ਉਹਦੇ ਨਾਲ ਨਾਲ ਜਿੰਨੇ ਵੀ ਮੁਲਾਜ਼ਮ ਸਾਡੇ ਚੌਂਕਾਂ ਵਿੱਚ ਲੱਗੇ, ਪੁਆਇੰਟਾਂ ਤੇ ਲੱਗੇ ਨੇ, ਜਿਹੜਾ ਕੋਈ ਇੱਥੋਂ ਘਰੇਲੂ ਆ ਉਹਨੂੰ ਅਸੀਂ ਪੈਦਲ ਜਾਣ ਦੇ ਰਹੇ ਆ। ਤੇ ਜਿਹੜੇ
ਪੂਰੀ ਰੋਡ ਜਿਹੜੀ ਅੱਜ ਬੰਦ ਕਰ ਦਿੱਤੀ ਗਈ ਹੈ ਜੀ ਇੱਥੇ?
ਪੂਰੀ ਬੰਦ ਕੀਤੀ ਗਈ, ਵਹੀਕਲ ਵਗੈਰਾ ਜਿਹੜੇ ਨੇ ਅਸੀਂ ਬੰਦ ਕੀਤੇ ਹੋਏ ਆ। ਤੇ ਕਿਉਂਕਿ ਸੰਗਤ ਦਾ ਇੱਥੇ ਵੇਖੋ ਬਹੁਤ ਜ਼ਿਆਦਾ ਜਮਾਵੜਾ ਤੇ ਇਹਦੇ ਨਾਲ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ, ਇਸ ਕਰਕੇ ਵਹੀਕਲਾਂ ਦੀ ਜਿਹੜੀ ਐਂਟਰੀ ਉਹ ਬੰਦ ਕੀਤੀ ਗਈ ਹੈ।
ਤੇ ਜੇਕਰ ਅਸੀਂ ਗੱਲ ਕਰੀਏ, ਰਾਹਗੀਰ ਵੱਡੀ ਗਿਣਤੀ ਦੇ ਵਿੱਚ ਇਸ ਰਾਸਤੇ ਦੇ ਰਾਹੀਂ ਜਾਂਦੇ, ਉਹਨਾਂ ਦਾ ਰੂਟ ਮੈਪ ਕੀ ਬਣਾਇਆ ਗਿਆ ਜੀ ਪੁਲਿਸ ਦੇ ਵੱਲੋਂ?
ਵੈਸੇ ਜੀ ਲੋਕਾਂ ਨੂੰ ਪਹਿਲਾਂ ਹੀ ਪਤਾ ਕਿ ਜਨਮ ਅਸ਼ਟਮੀ ਤੇ ਸ਼ਿਵਰਾਤਰੀ ਦੇ ਟਾਈਮ ਜਿਹੜਾ ਇਹ ਰੂਟ ਪਲਾਨ ਚੇਂਜ ਹੁੰਦਾ ਹੀ ਹੁੰਦਾ, ਬਹੁਤ ਸਾਰੀ ਸੰਗਤ ਨੂੰ ਪਤਾ, ਪਰ ਫਿਰ ਵੀ ਜਿਹੜੇ ਆ ਰਹੇ ਆ ਉਹ ਪਹਿਲਾਂ ਹੀ ਅਸੀਂ ਉਹ ਪ੍ਰਬੰਧ ਕੀਤੇ ਹੋਏ ਆ ਕਿ ਉੱਥੇ ਮੁਲਾਜ਼ਮ ਲੱਗੇ ਹੋਏ ਆ ਉਹਨਾਂ ਨੂੰ ਦੱਸਣ ਵਾਸਤੇ ਕਿ ਤੁਸੀਂ ਇਸ ਰੂਟ ਨੂੰ ਚੂਜ਼ ਕਰ ਲਓ ਤਾਂ ਜੋ ਤੁਹਾਨੂੰ ਕੋਈ ਮੁਸ਼ਕਲ ਨਾ ਆਵੇ, ਜੇ ਦੁਵਿਧਾ ਸੰਗਤ ਦੇ ਵਿੱਚ ਮਨਾਂ ਵਿੱਚ ਹੁੰਦੀ ਆ।
ਤੇ ਕਿੰਨੇ ਮੁਲਾਜ਼ਮ ਅੱਜ ਇਸ ਜਗ੍ਹਾ ਦੇ ਉੱਪਰ ਤੈਨਾਤ ਕੀਤੇ ਗਏ ਨੇ ਜੀ?
ਵੇਖੋ ਜੀ, ਟੋਟਲ ਅੰਮ੍ਰਿਤਸਰ ਦੇ ਵਿੱਚ ਪੁਖਤਾ ਪ੍ਰਬੰਧ ਕੀਤੇ, ਬਾਹਰੋਂ ਫੋਰਸ ਵੀ ਜਿਹੜੀ ਆ ਉਹ ਲਗਾਈ ਗਈ ਆ ਤੇ ਇਹਦੇ ਨਾਲ ਜਿਹੜੀ ਆਪਣੀ ਆਪਣੀ ਲੋਕਲ ਫੋਰਸ ਤੇ ਹੈ ਹੀ ਹੈ ਤੇ ਪ੍ਰਬੰਧ ਵਧੀਆ ਕੀਤੇ ਗਏ ਆ ਜਿਨ੍ਹਾਂ ਨਾਲ ਕਿ ਆਮ ਸੰਗਤ ਦੀ ਸੁਵਿਧਾ ਵਾਸਤੇ ਜੋ ਵੀ ਕੀਤਾ ਜਾ ਸਕਦਾ।
ਜਨਮ ਅਸ਼ਟਮੀ ਦੇ ਲੋਕਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ?
ਇਹ ਦੇਖੋ ਜੀ, ਜਿਸ ਤਰ੍ਹਾਂ ਇਹ ਬੜਾ ਵਧੀਆ ਇੱਕ ਸੁਨੇਹਾ ਤੇ ਬਹੁਤ ਵਧੀਆ ਮੈਸੇਜ ਹੈ ਕਿ ਸੰਗਤ ਨੂੰ ਰਲ ਮਿਲ ਕੇ ਇਹਨਾਂ ਤਿਉਹਾਰਾਂ ਨੂੰ ਮਨਾਉਣਾ ਚਾਹੀਦਾ ਤੇ ਇਹਨਾਂ ਤਿਉਹਾਰਾਂ ਤੋਂ ਕੁਛ ਨਾ ਕੁਛ ਸਿੱਖਣਾ ਵੀ ਚਾਹੀਦਾ, ਕਿਉਂਕਿ ਜਦੋਂ ਵੀ ਅਸੀਂ ਕੋਈ ਜਨਮ ਦਿਨ ਜਾਂ ਕੋਈ ਜਨਮ ਅਸ਼ਟਮੀ ਮਨਾਉਂਦੇ ਆ, ਉਹਦੇ ਉੱਤੇ ਸਾਨੂੰ ਜੋ ਉਪਦੇਸ਼ ਦੇ ਕੇ ਗਏ ਆ, ਉਸ ਉਪਦੇਸ਼ ਤੇ ਪਹਿਰਾ ਦੇਣ ਦੀ ਲੋੜ ਹੈ। ਜੇ ਅਸੀਂ ਸਾਰੇ ਜਾਣੇ ਇਸ ਨੂੰ ਸਮਝੀਏ ਤੇ ਮਨੁੱਖਤਾ ਦੀ ਸੇਵਾ ਤੋਂ ਵੱਡੀ ਹੋਰ ਕੋਈ ਸੇਵਾ ਨਹੀਂ।
ਸਾਰੀ ਰਾਤ ਇੱਥੇ ਮੰਦਿਰ ਦੇ ਬਾਹਰ ਜਿਹੜੀਆਂ ਰੌਣਕਾਂ ਨੇ ਉਹ ਲੱਗੀਆਂ ਰਹਿਣਗੀਆਂ ਜੀ?
ਹਾਂ, ਰੌਣਕਾਂ ਲੱਗੀਆਂ ਰਹਿਣਗੀਆਂ। ਦੇਖੋ ਕਿੰਨੀ ਸੰਗਤ ਹੈ ਜੀ, ਸਾਨੂੰ ਵੀ ਉਸ ਪਰਮਾਤਮਾ ਦਾ ਆਸ਼ੀਰਵਾਦ ਮਿਲਿਆ ਕਿ ਇਹਨਾਂ ਸੰਗਤਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ।
ਓਕੇ ਜੀ।
Thank you.
ਮੇਰਾ ਨਾਮ ਹਨੀ ਹੈ, ਅੰਮ੍ਰਿਤਸਰ ਤੋਂ ਰਹਿਣ ਵਾਲਾ। ਅੱਜ ਜਨਮ ਅਸ਼ਟਮੀ ਹੈ ਤੇ ਅਸੀਂ ਆਪਣੇ ਬੇਟੀ ਨੂੰ ਕ੍ਰਿਸ਼ਨ ਜੀ ਦਾ ਰੂਪ ਬਣਾਇਆ ਸੀ ਤੇ ਮੱਥਾ ਟਿਕਾਉਣ ਵਾਸਤੇ ਸ਼ਿਵਾਲਿਆ ਮੰਦਿਰ ਪਹੁੰਚੇ ਹਾਂ। ਇੱਥੇ ਬਹੁਤ ਰੌਣਕ ਹੈ, ਬਹੁਤ ਦੂਰੋਂ ਦੂਰੋਂ ਸੰਗਤ ਜਿਹੜੀ ਇੱਥੇ ਮੱਥਾ ਟੇਕਣ ਆਈ ਹੈ ਅਤੇ ਸਾਰਿਆਂ ਨੂੰ ਸ਼ਿਵਾਲਿਆ ਜਾਂ ਆਪਣੇ ਨਜ਼ਦੀਕੀ ਮੰਦਿਰਾਂ ਦੇ ਵਿੱਚ ਅੱਜ ਦੇ ਸ਼ੁਭ ਦਿਨ ਤੇ ਮੱਥਾ ਜਿਹੜਾ ਜ਼ਰੂਰ ਟੇਕਣਾ ਚਾਹੀਦਾ।